ਜੁੜੋ ਲਾਈਵ ਦੇ ਨਾਲ। ਬਰਸਾਤ ਤੋਂ ਬਾਅਦ ਹੁਣ ਮੈਂ ਛੱਤ ਤੇ ਚੜ੍ਹਿਆ ਆ। ਆਜੋ ਕਰੋ। ਆਜੋ ਆਜੋ ਕਿਰਨ। ਇੱਕ ਸੱਜਣ ਜੁੜ ਗਿਆ ਲਾਈਵ। ਸਾਰੇ ਆਹ ਦੇਖੋ, ਉਹ ਵੱਡੇ ਵੱਡੇ ਫੁੱਲ ਸੀਗੇ ਜਿਹੜੇ ਅੱਜ ਉੱਪਰ ਖਿੜੇ ਸੀਗੇ। ਮੈਂ ਤਾਂ ਟਾਈਮ ਲੱਗੇ ਨਹੀਂ, ਫੋਟੋ ਵੀ ਖਿੱਚਣੀਆਂ ਰਹਿ ਗਈਆਂ। ਦੇਖੋ ਸਾਰੇ ਭੰਨ ਤੇ, ਬਾਰਿਸ਼ ਬਹੁਤ ਹੋਈ ਆ। ਕਿੱਧਰ ਫਿਰਦਾ ਗੋਲੇ? ਆਹ ਦੇਖੋ। ਕਰੋ ਲਾਈਵ ਨੂੰ ਸ਼ੇਅਰ ਫਟਾਫਟ। ਦੇਖਦੇ ਕੌਣ ਕੌਣ ਜੁੜਦਾ ਅੱਜ ਆਪਣੇ ਨਾਲ। 8 ਮਿੱਤਰ ਜੁੜ ਗਏ ਨੇ। ਆ ਦੇਖੋ ਜੀ ਆਪਣਾ ਇਹ ਗੋਲਡਨ ਬੈਰਲ ਕੈਕਟਸ ਆ ਜੀ। ਮੀਂਹ ਨੇ ਫੁੱਲ ਬਹੁਤ ਖਰਾਬ ਕਰ, ਆਹ ਦੇਖੋ, ਖਰਾਬ ਕਰਤੇ ਸਾਰੇ। ਇਹ ਧੁੱਪ 'ਚ ਹੀ ਖਿੜਦੇ ਨੇ ਜ਼ਿਆਦਾ ਜੀ। ਇਹ ਕੈਕਟਸ ਪਲਾਂਟ ਨੇ ਆਪਣੇ। ਮੈਂ ਹੁਣ ਛੱਤ ਤੇ ਚੜ੍ਹਿਆ ਸੀ, ਮੈਂ ਚਲੋ ਦੇਖਦੇ ਮੀਂਹ ਤੋਂ ਬਾਅਦ ਕੀ ਇਹਨਾਂ ਦਾ ਹਾਲ ਬਣਿਆ। ਜਿੱਥੇ ਅਮਨਾ ਚੈਨ ਹੋਈ ਹੈ ਮੀਂਹ ਨਾਲ, ਉੱਥੇ ਇਹੋ ਜਿਹੇ ਕੰਮ ਵੀ ਹੋ ਜਾਂਦੇ ਨੇ ਹਨਾ। ਚਲੋ ਉਹਦੀ ਮਰਜ਼ੀ ਆ। ਕਰੋ ਲਾਈਵ ਨੂੰ ਸ਼ੇਅਰ। ਆ ਦੇਖ ਲਓ, ਕਿਹੜੇ ਕਿਹੜੇ ਵੀਰ ਨਵੇਂ ਜੁੜੇ ਨੇ ਆਪਣੇ ਚੈਨਲ ਦੇ ਉੱਤੇ, ਪਲੀਜ਼ ਕਮੈਂਟ ਕਰਕੇ ਦੱਸੋਗੇ। ਹੋਰ ਦਿਖਾਉਣਾ ਤੁਹਾਨੂੰ, ਸਾਰੇ ਬੂਟੇ ਦਿਖਾਊਂ ਮੈਂ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਤਰ੍ਹਾਂ ਦੇ ਕੈਕਟਸ ਹੈਗੇ ਆਪਣੇ ਲੱਗੇ ਹੋਏ ਘਰ। ਆਹ ਗੋਲਡਨ ਬੈਰਲ ਹੈ, ਆਹ ਦੇਖੋ, ਬਹੁਤ ਵੱਡਾ ਸਾਈਜ਼ ਹੋ ਜਾਂਦਾ ਇਹਦਾ, 4-5 ਫੁੱਟ ਦਾ ਸਾਈਜ਼ ਹੋ ਜਾਂਦਾ ਇਹਦਾ। ਏਦਾਂ ਹੀ ਗਲੋਬ। ਆਹ ਦੇਖੋ, ਆਹ ਫੁੱਲ ਖਰਾਬ ਹੋ ਗਏ ਸਾਰੇ, ਮੀਂਹ ਨੇ ਭੰਨ ਤੇ। ਇਹ ਸਾਰੇ ਰੇਅਰ ਪਲਾਂਟ ਨੇ ਜੀ ਆਪਣੇ ਉੱਪਰ ਪਏ ਆ, ਨੀਚੇ ਬਹੁਤ ਪਲਾਂਟ ਹੈਗੇ। ਤੇ ਹੋਰ ਵੀ ਆ ਜੋ ਆਹ ਯੈਲੋ ਕਲਰ ਸੀਗਾ, ਆਹ ਦੇਖ ਲਓ ਸਾਰੇ ਇਹ ਮੀਂਹ ਨੇ ਤੋੜਤੇ।
ਉਹ ਸੀਗਾ। ਆਹ ਦੇਖੋ, ਇਹ ਸੈਨ ਪੈਡਰੋ ਆ, ਆਹ ਵਾਲਾ। ਆਹ ਦੇਖੋ, ਇਹ ਆਪਾਂ ਸੱਤੇ ਰੱਖੇ ਹੋਏ ਨੇ ਸਾਰੇ। ਉਹ ਵਗ ਗਿਆ ਉੱਧਰ, ਡਿੱਗ ਗਿਆ ਪਰੇ ਜਾ ਕੇ। ਬਹੁਤ ਸੋਹਣੇ ਫੁੱਲ ਆਉਂਦੇ ਆ। ਅਗਰ ਤੁਸੀਂ ਸ਼ੌਕੀਨ ਹੋ ਨਾ, ਕੈਕਟਸ ਲਾਇਆ ਕਰੋ। ਜੇ ਕੋਈ ਫੁੱਲਾਂ ਦਾ ਸ਼ੌਕੀਨ ਹੈਗਾ ਮੇਰਾ ਵੀਰ, ਕਮੈਂਟ ਕਰਕੇ ਦੱਸੋ ਮੈਨੂੰ। ਆਹ ਦੇਖੋ ਤੁਸੀਂ, ਇਹ ਗੋਲਡਨ ਬੈਰਲ ਹੈ। ਕਮੈਂਟ ਨਹੀਂ ਆਇਆ ਕਿਸੇ ਵੀ ਵੀਰ ਦਾ, ਦੱਸਿਓ ਮੈਨੂੰ, ਫਿਰ ਆਪਾਂ ਗੱਲਬਾਤ ਕਰਦੇ ਹਾਂ ਗਾਹਾਂ। ਹੋਰ ਵੀ ਦਿਖਾਊਂਗਾ। ਜੇਡ ਪਲਾਂਟ ਲਾਇਆ ਹੋਇਆ ਆਪਾਂ ਨੇ, ਮੈਂ ਨੀਚੇ ਉਤਰ ਕੇ ਦਿਖਾਉਣਾ ਤੁਹਾਨੂੰ। ਦੇਖੋ, ਆਹ ਦੇਖੋ, ਇਹਦੇ ਫੁੱਲ ਬਹੁਤ ਸੋਹਣਾ ਆਉਂਦਾ। ਮੈਂ ਫੇਸਬੁੱਕ ਤੇ ਵੀ ਪਾਇਆ ਸੀਗਾ ਅੱਜ ਤੇ ਪੰਨੀ ਹਜ਼ਾਰ ਦੇ। ਇਹਦੇ ਆਪਾਂ ਨੇ 2-3 ਪਲਾਂਟ ਤਿਆਰ ਕਰ ਲਏ। ਇਹਦਾ ਪੱਪ ਵੀ ਮੈਂ ਤਿਆਰ ਕੀਤਾ। ਇਹ ਮਦਰ ਪਲਾਂਟ ਆ ਜਿਹੜਾ ਤੁਸੀਂ ਵੱਡਾ ਦੇਖ ਰਹੇ ਹੋ, ਇਹ ਮਦਰ ਪਲਾਂਟ ਹੈ। ਇਹਦਾ ਪੱਪ ਆਹ ਸੀਗਾ ਮੇਰੇ ਕੋਲ ਇੱਧਰ। ਆਹ ਦੇਖੋ ਜੀ, ਇਹ ਨੇੜੇ ਕਰ ਲਾਂ ਮੈਂ ਥੋੜ੍ਹਾ ਜਿਹਾ। ਆਹ ਸੀ, ਇਹਦੇ 2 ਪਲਾਂਟ ਤਿਆਰ ਕਰ ਲਏ ਆਪਾਂ ਨੇ ਨਵੇਂ ਤੋਂ। ਠੀਕ ਹੈ ਜੀ। ਆਹ ਚਿੱਟੀ ਵੈਰਾਈਟੀ ਆ, ਦੇਖੋ ਬਹੁਤ ਵਧੀਆ ਨੇ, ਲਗਾਇਆ ਕਰੋ। ਜੇ ਕੋਈ ਪਲਾਂਟ ਲਗਾਉਣ ਦਾ ਸ਼ੌਕੀਨ ਹੈਗਾ, ਮੈਨੂੰ ਕਮੈਂਟ ਕਰਕੇ ਦੱਸੋਗੇ ਵਿੱਚ। ਆਹ ਦੇਖੋ, ਆਹ ਇੱਦਾਂ ਦੇ ਕਲੰਪ ਦੇ, ਆਹ ਤਾਂ ਮੀਂਹ ਨੇ ਖਰਾਬ ਕਰਤੇ ਸਾਰੇ ਇਹ। ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜਿੱਥੇ ਮੀਂਹ ਦੀ ਲੋੜ ਹੈ ਉੱਥੇ ਲੋੜ ਵੀ ਹੈ, ਉੱਥੇ ਖੁਸ਼ੀ ਵੀ ਹੁੰਦੀ ਹੈ ਨਾ। ਪਰ ਇਹਦਾ ਆਹ ਜਮਾ ਪੂਰਾ ਕਵਰ ਕਰਿਆ ਤੇ ਐਨ ਵਧੀਆ ਕਲੰਪ ਬਣਿਆ ਸੀ ਇਹਦਾ ਫੁੱਲਾਂ ਦਾ, ਤੇ ਬਹੁਤ ਸੋਹਣੇ। ਜਿਵੇਂ ਆਹ ਦੇ ਇਹਦੇ ਫੁੱਲ ਹੈ ਨਹੀਂ ਸੀ ਅਜੇ ਆਏ, ਇਹਦੇ ਹਜੇ ਸਮਾਂ ਲੱਗੂਗਾ ਫੁੱਲ ਆਉਣ ਤੇ। ਇਹ ਬੱਚਾ ਹਜੇ ਛੋਟਾ ਹੈ, ਨਿਆਣੀ ਹੈ, ਫਿਰ ਫੁੱਲ ਆਉਣਗੇ। ਆਹ ਸੀਗਾ ਇਹ ਚੀਨੋ ਫਿਸ ਕੈਕਟਸ ਆ ਜਿਹੜੇ ਦੋ ਡਿੱਗੇ ਪਏ ਨੇ। ਇਹ ਆਹ ਜਿਹੜਾ ਐਲੋਵੀਰਾ ਤੁਸੀਂ ਦੇਖ ਰਹੇ ਹੋ, ਇਹ ਆਹ ਵਾਲਾ, ਇਹ ਆਸਟ੍ਰੇਲੀਆ ਦੀ ਬਰੀਡ ਹੈ ਜੀ, ਆਸਟ੍ਰੇਲੀਅਨ ਹੈ ਐਲੋਵੀਰਾ। ਆਪਣੇ ਕੋਲ ਸਾਊਥ ਅਫਰੀਕਾ ਦਾ ਵੀ ਹੈਗਾ। ਕੋਈ ਮੇਰਾ ਵੀਰ ਇੰਟਰਸਟਿਡ ਹੈਗਾ, ਕਮੈਂਟ ਜ਼ਰੂਰ ਕਰਕੇ ਦੱਸੋ ਮੈਨੂੰ, ਕੌਣ ਕੌਣ ਦੇਖ ਰਹੇ ਹੋ। ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਇਹ 'ਤੇ ਪਤਾ ਨਹੀਂ ਲੱਗਦਾ ਮੈਨੂੰ, ਭਾਵੇਂ ਆਪਣਾ ਮਿੱਤਰ ਦੇਖ ਰਿਹਾ ਕੋਈ, YouTube ਦੇ ਉੱਤੇ ਜਦੋਂ ਕਮੈਂਟ ਆਉਂਦਾ ਉਦੋਂ ਪਤਾ ਲੱਗਦਾ ਵੀ ਆਪਾਂ ਨੂੰ ਕੌਣ ਦੇਖ ਰਿਹਾ ਹੈ ਨਾ। ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਆਪਣੇ। ਦੇਖੋ, ਵੱਧ ਤੋਂ ਵੱਧ ਜੁੜੋ ਤੇ ਸ਼ੇਅਰ ਵੀ ਕਰੋ। ਆਹ ਦੇਖੋ ਜੀ, ਸੈਨ ਪੈਡਰੋ ਦਿਖਾਉਣਾ ਤੁਹਾਨੂੰ ਮੈਂ, ਜੁੜੇ ਰਹੋ ਲਾਈਵ ਦੇ ਨਾਲ। ਯੂਕੇ ਦਾ ਇਹ ਜਿਹੜਾ ਮੈਂ ਤੁਹਾਨੂੰ ਹੁਣ ਦਿਖਾਊਂਗਾ, ਇਹ ਆਹ ਸੀਗਾ, ਇਹ ਸੈਨ ਪੈਡਰੋ ਆ, ਇਹ ਯੂਕੇ ਦਾ ਆਹ ਵਾਲਾ। ਆਹ ਦੇਖੋ, ਇਹਦੇ ਵੀ ਫੁੱਲ ਆਉਣਗੇ, ਉਦੋਂ ਤੁਹਾਨੂੰ ਦਿਖਾਵਾਂਗੇ, ਬਹੁਤ ਵੱਡਾ ਹੋ ਜਾਣਾ ਇਹਨੇ। ਆਹ ਦੇਖੋ, ਹੋਰ ਦਿਖਾਨਾ, ਜੁੜੇ ਰਹੋ ਲਾਈਵ ਦੇ ਨਾਲ। ਇਹ ਆਪਣੀ ਬੁਗਨੀ ਆ ਗਈ ਆ, ਦੇਖੋ। ਅੱਜ ਮਸਤ ਨੇ ਮੀਂਹ 'ਚ, ਬਹੁਤ ਖਰਾਬ ਬੰਦੇ ਨੇ। ਆਹ ਦੂਸਰੇ ਪਲਾਂਟ ਆ ਗਏ, ਆ ਦੇਖੋ ਜੀ, ਬਹੁਤ ਸੋਹਣੇ ਲੱਗਦੇ ਆ ਇਹ। ਇੱਧਰ ਦੇਖੋ, ਇਹ ਖੁਸ਼ ਨੇ ਅੱਜ ਬੂਟੇ ਬਾਟੇ ਸਾਰੇ। ਆਹ ਸਾਊਥ ਅਫਰੀਕਾ ਦਾ ਜੀ, ਇਹ ਵਾਲਾ ਐਲੋਵੀਰਾ ਸਾਊਥ ਅਫਰੀਕਾ ਦਾ। ਆਹ ਸੈਂਸਵੀਰੀਆ ਆ ਗਿਆ, ਇਹਨੂੰ ਆਕਸੀਜਨ ਪਲਾਂਟ ਵੀ ਕਹਿੰਦੇ ਨੇ। ਆਹ ਆਪਣਾ ਚਾਈਨੀਜ਼ ਪਾਮ ਆ ਗਿਆ। ਆ ਦੇਖੋ ਅੰਬਰੇਲਾ ਟਰੀ, ਇਹਦੀ ਮੈਂ ਕਟਿੰਗ ਕਰਤੀ, ਹੁਣ ਦੁਬਾਰੇ ਨਵੀਂ ਫਟਾਰ ਆ ਰਹੀ ਆ। ਦੇਖੋ ਨਵਾਂ ਫੁੱਟ ਰਿਹਾ ਸਾਰਾ ਇਹ। ਇਹ ਅੰਬਰੇਲਾ ਟਰੀ ਆ, ਆਹ ਦੇਖ ਲਓ ਤੁਸੀਂ, ਇਹ ਅੰਬਰੇਲਾ ਟਰੀ ਹੈ। ਇਹ ਕਟਿੰਗ ਕਰੀ ਹੋਈ ਹੈ ਇਹਦੀ, ਆ ਸਾਰੀ ਇਹਦੀ ਨਵੀਂ ਫਟਾਰ ਆ ਗਈ ਆ, ਦੇਖ ਲਓ। ਇਹ ਮੈਂ ਦੁਬਾਰਾ ਪੱਟ ਕੇ ਲਾਇਆ ਹੋਇਆ। ਤੇ ਆਹ ਸਾਡੀ ਯੂਰੋ ਆ, ਇਹ ਹੁਣ ਬੰਨੇ ਨੇ, ਬਹੁਤ ਚੌੜ ਕਰੀ ਇਹਨਾਂ ਨੇ ਅੱਜ, ਗਾਹ ਪਾਈ ਰੱਖਿਆ ਇਹ ਜ਼ਾਲਮ ਬੰਦੇ ਨੇ। ਇੱਕ ਤੁਹਾਨੂੰ ਹੋਰ ਦਿਖਾਨਾ ਮੈਂ ਆਈਟਮ। ਆਹ ਸੀ, ਕਿਹੜਾ ਕਿਹੜਾ ਸ਼ੌਕ ਰੱਖਦਾ ਮੇਰਾ ਵੀਰ, ਉਹ ਦੱਸਿਓ। ਆਹ ਸਕੂਲੈਂਟ ਪਲਾਂਟ ਆ ਗਿਆ ਇੱਧਰ, ਆਹ ਦੇਖੋ ਜੀ। ਆਹ ਜੈਬਰਾ ਪਲਾਂਟ ਆ ਗਿਆ, ਆਹ ਦੇਖੋ, ਇਹਦੇ ਬਹੁਤ ਸੋਹਣਾ ਫੁੱਲ ਆਉਂਦਾ। ਆਹ ਵੀ ਨਵਾਂ ਲਾਇਆ ਇੱਕ ਪਲਾਂਟ ਆਪਾਂ ਨੇ, ਚੱਲ ਜਾਣਾ ਇਹਨੇ ਵੀ। ਇਹ ਤੇ ਫੁੱਲ ਮਾਰ ਗਏ ਇਹ ਪੂਰੇ। ਨਾ ਦੇਖੋ ਜੀ, ਆਹ ਅਮਰੀਕਾ ਦਾ ਐਲੋਵੀਰਾ ਆ ਗਿਆ। ਆਹ ਟੰਗ ਪਲਾਂਟ ਆ, ਐਤਕੀ ਜ਼ਿਆਦਾ ਧੁੱਪ ਪਈ ਸੀ ਨਾ, ਇਹ ਧੁੱਪ ਨੇ ਆਪਣਾ ਖਰਾਬ ਕਰਤਾ ਇਹ ਸਾਰਾ ਸਿਸਟਮ। ਆ ਦੇਖੋ, ਜੇ ਕਿਸੇ ਕੋਲੇ ਤੁਹਾਡੇ ਕੋਲ ਇਦਾਂ ਦੀ ਕੋਈ ਜਾਣਕਾਰੀ ਹੈਗੀ ਆ ਵੀ ਜਿਹੜਾ ਇਹ ਹੋਣ ਦਾ ਕਾਰਨ, ਮੈਨੂੰ ਤਾਂ ਧੁੱਪੇ ਲੱਗੀ, ਤੁਹਾਨੂੰ ਕੋਈ ਲੱਗਦਾ ਤਾਂ ਦੱਸਿਓ ਕਮੈਂਟ ਕਰਕੇ ਜ਼ਰੂਰ, ਸਾਨੂੰ ਸਪੋਰਟ ਜ਼ਰੂਰ ਕਰੋ। ਠੀਕ ਹੈ ਜੀ। ਇਹ ਆਸਟ੍ਰੇਲੀਆ ਦਾ ਜੀ ਐਲੋਵੀਰਾ, ਇਹ ਆਹ ਵਾਲਾ ਆਸਟ੍ਰੇਲੀਅਨ ਆ ਇਹ। ਜੇ ਕੋਈ ਜਾਣਕਾਰੀ ਰੱਖਦਾ ਤਾਂ ਕਮੈਂਟ ਕਰਕੇ ਦੱਸਿਓ। ਠੀਕ ਹੈ ਜੀ, ਬਹੁਤ ਵਧੀਆ। ਮੰਨ ਲਓ ਇਹ ਤਾਂ ਪੂਰੇ ਖੁਸ਼ ਨੇ ਅੱਜ, ਵਧੀਆ ਜਿਹੜੇ ਵੱਡੇ ਪਲਾਂਟ ਨੇ। ਛੋਟੇ ਪਲਾਂਟਸ ਹੁੰਦੇ ਨੇ ਜਿਹੜੇ, ਆਹ ਆ ਗਿਆ ਆਪਣਾ ਜੀ ਪੈਨਸਲ ਕੈਕਟਸ ਪਲਾਂਟ। ਇਹਦੇ ਫਾਇਦੇ ਬਹੁਤ ਨੇ ਜੀ। ਜੇ ਕਿਸੇ ਦੀ ਜਾੜ ਦੁਖਦੀ ਹੋਵੇ, ਵਾਲ ਨੂੰ ਕੀੜਾ ਲੱਗਦਾ ਹੋਵੇ, ਮੌਕੇ ਤੇ ਇਲਾਜ ਕਰਦਾ ਜੀ ਇਹ। ਜਾੜ ਦਰਦ ਜਿੰਨਾ ਮਰਜ਼ੀ ਹੋਵੇ, ਇਹਦਾ ਦੁੱਧ ਕੱਢ ਕੇ ਲਾਓ ਜੀ। ਇਹਦੇ ਦੇਖੋ ਪੱਤੇ, ਡਾਹਣੀਆਂ, ਕੰਡੇ ਕੁਛ ਨਹੀਂ ਲੱਗਦਾ। ਇਹਦਾ ਦੁੱਧ ਕੱਢ ਕੇ ਲਾਉਂਗੇ ਤੁਸੀਂ, ਨਾਲ ਦੀ ਨਾਲ ਜਾੜ ਦਾ ਦਰਦ ਬੰਦ। ਇਹਨੂੰ ਤੁਸੀਂ ਘਰੇ ਗਮਲੇ 'ਚ ਵੀ ਲਾ ਸਕਦੇ ਹੋ, ਧਰਤੀ 'ਚ ਵੀ ਲਾ ਸਕਦੇ ਹੋ ਜੀ। ਹਾਂਜੀ, ਬਹੁਤ ਵਧੀਆ ਪਲਾਂਟ ਹੈ ਇਹ, ਤੁਸੀਂ ਘਰੇ ਲਾਉਣਾ ਚਾਹੀਦਾ ਹਰ ਬੰਦੇ ਨੂੰ, ਪੈਨਸਲ ਕੈਕਟਸ ਪਲਾਂਟ। ਕਿਸੇ ਨੂੰ ਵੀ ਜਾਣਕਾਰੀ ਲੈਣੀ ਹੈ ਕੋਈ ਕਮੈਂਟ ਕਰ ਸਕਦੇ ਹੋ, ਆਪਾਂ ਗੱਲਬਾਤ ਕਰ ਲਾਂਗੇ ਇਹਦੇ ਨਾਲ। ਆਹ ਦੇਖੋ ਜੀ, ਹੋਰ ਦਿਖਾਉਣਾ ਤੁਹਾਨੂੰ ਮੈਂ। ਆਹ ਸਕੂਲੈਂਟ ਪਲਾਂਟ ਨੇ ਅੱਜ ਪਾਣੀ ਜ਼ਿਆਦਾ ਪੈ ਗਿਆ ਨਾ ਜੇ ਮੀਂਹ ਕਰਕੇ। ਆਹ ਦੇਖੋ, ਇਹ ਕਿਹਨਾਂ ਕਿਹਨਾਂ ਨੇ ਦੇਖਿਆ ਪਲਾਂਟ ਤੁਸੀਂ ਨੇ ਪਹਿਲਾਂ ਦੱਸੋ ਮੈਨੂੰ। ਆਹ ਦੇਖੋ ਜੀ, ਆਹ ਜਿਹੜਾ ਪਲਾਂਟ ਪਿਆ, ਆਹ ਡਾਲਰ ਓਏ, ਡਾਲਰ ਦਿਖਾਣਾ ਤੁਹਾਨੂੰ ਸਾਡਾ ਡਾਲਰ ਆ। ਆਹ ਦੇਖੋ ਜੀ, ਇਹ ਸਾਡਾ ਡਾਲਰ ਹੈ। ਇਹ ਪੂਰੀ ਨਿਗਾਹ ਰੱਖਦਾ, ਨਾ ਬਿੱਲੀ ਆਉਣ ਦੇਵੇ, ਨਾ ਚਿੜੀਆਂ ਬੈਠਣ ਦੇਵੇ, ਬਹੁਤ ਤੰਗ ਕਰਦਾ ਇਹ, ਲਾਲਾ ਲਾਲਾ ਪੂਰੀ ਰੱਖਦਾ। ਆਹ ਦੇਖੋ ਜੀ, ਇਹ ਸਾਡਾ ਡਾਲਰ ਹੈ। ਇਹ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਆਹ ਦੇਖੋ, ਇਹ ਆਹ ਦੇਖੋ ਜੀ, ਇਹ ਆਪਣੇ ਜੇਡ ਪਲਾਂਟ ਨੇ, ਬੋਨਸਾਈ ਬਣਾਏ ਹੋਏ ਨੇ। ਕਿਵੇਂ ਲੱਗੇ ਨੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਦੇਖੋ ਜੀ, ਆਹ ਦੇਖੋ, ਕੌਣ ਕੌਣ ਮੇਰਾ ਵੀਰ ਦੇਖ ਰਿਹਾ? ਆਹ ਹੈਗਾ ਜੀ ਆਪਣਾ ਗੋਲਡਨ ਲੀਫ, ਇਹਦੇ ਲਾਲ ਟੂਸਾ ਆਉਂਦਾ ਉੱਤੇ। ਹੁਣ ਧੁੱਪਾਂ ਲੰਘੀਆਂ ਨੇ ਤਾਂ ਹੁਣ ਜੀ ਆਉਣਗੇ ਦੁਬਾਰੇ ਖਿੜਨਾ ਵਧੀਆ। ਤੇ ਆਹ ਆਪਾਂ ਨੇ ਇੱਥੇ ਵੀ ਜੇਡ ਪਲਾਂਟ ਲਾਇਆ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ, ਜੁੜੇ ਰਹੋ ਲਾਈਵ ਦੇ ਨਾਲ। ਇਹ ਹੈਂਗਿੰਗ ਚ ਲਾਇਆ ਹੋਇਆ। ਮੈਂ ਹੁਣ ਥੱਲੇ ਉਤਰਦਾ ਥੋੜਾ ਜਿਹਾ। ਆਹ ਦੇਖੋ, ਬਹੁਤ ਪਲਾਂਟ ਲਗਾਏ ਹੋਏ ਆਪਾਂ ਨੇ। ਇੱਧਰ ਦੇਖੋ ਜੀ, ਆਹ ਸਾਰੇ ਮੀਂਹ ਪੈ ਗਿਆ ਅੱਜ। ਆਹ ਮੈਂ ਉੱਪਰ ਵੀ ਦਿਖਾਇਆ ਤੁਹਾਨੂੰ। ਆਹ ਦੇਖੋ, ਆਹ ਇਹ ਖਰਾਬ ਕਰਤਾ ਧੁੱਪ ਨੇ, ਜ਼ਿਆਦਾ ਧੁੱਪ ਪਈ ਗਈ। ਆਹ ਦੋ ਤਿੰਨ ਪਲਾਂਟ ਆਪਣੇ ਖਰਾਬ ਕਰਤੇ। ਤੇ ਆਹ ਦੇਖੋ ਜੀ, ਪੇਪਰ ਸਪਾਈਨ ਕੈਕਟਸ ਕਹਿੰਦੇ ਨੇ ਜੀ ਇਹਨੂੰ। ਅਗਰ ਤੁਹਾਨੂੰ ਇੰਟਰਸਟ ਹੈ ਤਾਂ ਪਲੀਜ਼ ਕਮੈਂਟ ਜ਼ਰੂਰ ਕਰੋ। ਆਹ ਦੇਖੋ ਜੀ, ਕਿਵੇਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਜਿਹੜੇ ਲਾਈਵ ਦੇ ਵਿੱਚ ਮੇਰੇ ਵੀਰ ਜੁੜਦੇ ਨੇ। ਇਹਨਾਂ ਤੇ ਫਲਾਵਰ ਬਹੁਤ ਸੋਹਣਾ ਆਉਂਦਾ ਜੀ। ਜਿਹੜੀਆਂ ਰੱਸੀਆਂ ਜਿਹੀਆਂ ਨੇ, ਇਹ ਵੀ ਕੈਕਟਸ ਹੈ, ਬਹੁਤ ਸੋਹਣਾ ਫਲਾਵਰ ਆਉਂਦਾ ਜੀ। ਆਹ ਦੇਖੋ, ਇੱਕ ਆਪਾਂ ਨੇ ਦੋ ਪਲਾਂਟ ਤਿਆਰ ਕੀਤੇ ਨੇ, ਉਹ ਇੱਕ ਤੁਹਾਨੂੰ ਉੱਪਰ ਦਿਖਾਇਆ ਸੀਗਾ, ਇੱਕ ਇਹ ਪਿਆ। ਆਹ ਐਲੋਵੀਰਾ ਦੇਖੋ ਜੀ, ਇਹ ਸੱਪ ਵਰਗਾ। ਇਹਦੇ ਜੇ ਹੱਥ ਫੇਰੋਗੇ ਤੁਸੀਂ, ਤੁਹਾਡੇ ਹੱਥ ਨੂੰ ਨਾ ਖਰਦਰਾ ਖਰਦਰਾ ਲੱਗੂਗਾ, ਜਿਵੇਂ ਵੱਢ ਖਾਣਾ ਹੁੰਦਾ, ਜਿਵੇਂ ਇਹਦੇ ਜੀਰਾ ਮਸਾਲਾ ਲਾਇਆ ਹੁੰਦਾ, ਇਦਾਂ ਲੱਗਦਾ ਹੈ। ਆਹ ਦੇਖੋ, ਆਹ ਛੋਟਾ ਪਲਾਂਟ ਆ, ਇਹਦਾ ਮਦਰ ਪਲਾਂਟ ਸੀਗਾ, ਥੋੜਾ ਖਰਾਬ ਹੁੰਦਾ ਸੀ, ਮੈਂ ਨਵਾਂ ਬਣਾ ਲਿਆ। ਇੱਧਰ ਦੇਖੋ, ਅਗਰ ਤੁਸੀਂ ਪਲਾਂਟ ਦੇ ਸ਼ੌਕੀਨ ਹੋ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਕ ਵੀ ਕਮੈਂਟ ਨਹੀਂ ਕੀਤਾ ਤੁਸੀਂ ਨੇ, ਦੇਖ ਲਓ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨੀ ਹੌਸਲਾ ਬਹੁਤ ਆ ਤੁਹਾਡਾ। ਇਹ ਆਪਣਾ ਬਾਜ ਆ ਜੀ, ਆਹ ਦੇਖੋ ਬਾਜ, ਆਹ ਦੇਖੋ, ਇਹ ਪੂਰਾ ਸ਼ਰਾਰਤੀ ਆ, ਨੀਲੀ ਅੱਖ ਵਾਲਾ। ਅੱਜ ਮੈਂ ਘਰ ਸੀਗਾ, ਮੈਂ ਕਿਹਾ ਚੱਲ ਦਿਖਾ ਦਿਆਂ। ਰਾਤ ਨੂੰ ਫਿਰ ਦਿਖਦੇ ਨਹੀਂ ਹੈਗੇ ਇਹ, ਰਾਤ ਨੂੰ ਮੇਰੇ ਕੋਲ ਜਾਂਦਾ ਨਹੀਂ, ਉੱਪਰ ਨੀਚੇ ਹੁੰਦਾ ਇਹ। ਹਾਂਜੀ, ਆਹ ਦੇਖ ਲਓ, ਇਹ ਨੀਲੀ ਅੱਖ ਵਾਲਾ ਬਾਜ ਆਪਣਾ। ਇਹ ਆ ਹੈਗਾ ਜੀ ਲੈਮਨ ਗਰਾਸ, ਲੈਮਨ ਪਲਾਂਟ। ਜੇ ਤੇਜ਼ਾਬ ਵੱਧਦਾ ਹੋਵੇ, ਮੋਟਾਪਾ ਹੁੰਦਾ ਵੇ, ਕੰਮ ਕਰੋ। ਬੋਗਨਵਿਲੀਆ ਵੀ ਲਾਈ ਆਪਾਂ ਨੇ, ਤੇ ਬਹੁਤ ਵਧੀਆ। ਹੋਰ ਵੀ ਦਿਖਾਉਣਾ ਤੁਹਾਨੂੰ ਮੈਂ, ਜੁੜੋ ਲਾਈਵ ਦੇ ਨਾਲ। ਆਵਾਜ਼ ਤੁਹਾਨੂੰ ਸੁਣ ਰਹੀ ਹੈ ਮੇਰੀ? ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ। ਹਜੇ ਪੰਜ ਸੱਤ ਚੀਜ਼ਾਂ ਹੋਰ ਰਹਿ ਗਈਆਂ, ਤੁਹਾਨੂੰ ਉਹ ਵੀ ਦਿਖਾਵਾਂਗੇ, ਉੱਪਰ ਪਈਆਂ ਨੇ ਜ਼ਿਆਦਾ। ਤੇ ਆਹ ਦੇਖੋ, ਇਹ ਬਹੁਤ ਸੋਹਣੇ ਲੱਗਦੇ ਨੇ ਇਦਾਂ ਲਗਾਏ ਹੋਏ। ਜੇ ਆਪਾਂ ਇਧਰੋਂ ਦੇਖਾਂਗੇ ਇਹਨਾਂ ਨੂੰ, ਆਹ ਦੇਖੋ, ਆਹ ਦੇਖੋ, ਜਿਵੇਂ ਪੁਰਾਣਾ ਦਰਖਤ ਹੁੰਦਾ। ਆਹ ਦੇਖੋ, ਕਮੈਂਟ ਕਰਕੇ ਦੱਸੋ ਵਧੀਆ ਲੱਗ ਰਿਹਾ ਤੁਹਾਨੂੰ? ਠੀਕ ਹੈ ਜੀ, ਫਿਰ ਸ਼ਾਮ ਨੂੰ ਹੋਵਾਂਗੇ ਲਾਈਵ ਆਪਾਂ। ਹੁਣ ਥੋੜੀ ਰੈਸਟ ਮਾਰ ਲਈਏ। ਧੰਨਵਾਦ ਸਾਰਿਆਂ ਦਾ।